ਮੋਰਚੇ ਬਾਰੇ ਆਪਾਂ ਨੂੰ ਵਿਚਾਰ ਸਾਂਝੇ ਕਰਨਗੇ। ਹਾਂਜੀ ਪ੍ਰਧਾਨ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਰੀਬ ਅੱਠ ਦਹਾਕਿਆਂ ਤੋਂ ਦਹਾਕੇ ਲਗਭਗ ਆ ਵੀ ਦੇਸ਼ ਆਜ਼ਾਦ ਹੋਏ ਨੂੰ ਹੋ ਗਏ ਆ, ਪਰ ਭਾਰਤ ਦਾ ਕਿਸਾਨ ਤੇ ਮਜ਼ਦੂਰ ਅੱਜ ਵੀ ਗੁਲਾਮ ਹੀ ਆ। ਉਹ ਕੁਝ ਵੀ ਪੈਦਾ ਕਰ ਲਵੇ ਤਾਂ ਉਹਨੂੰ ਇਹ ਚੀਜ਼ ਵੇਚਣ ਲੱਗਿਆ ਗੁਲਾਮੀ ਦਾ ਅਹਿਸਾਸ ਕਰਵਾਇਆ ਜਾਂਦਾ ਵੀ ਉਹ ਅੱਜ ਗੁਲਾਮ ਆ। ਅਸੀਂ ਆਪਣੀ ਮਨਮਰਜ਼ੀ ਦਾ ਕਹਿ ਲਈਏ ਵੀ ਆਪਣੀ ਜੋ ਲਾਗਤ ਦੇ ਮੁਤਾਬਕ ਭਾਅ ਮੰਗੀਏ, ਉਹ ਸਾਨੂੰ ਮਿਲਦਾ ਨਹੀਂ। ਹੋ ਸਕਦਾ ਮੇਰੇ ਖਿਆਲ ਨਾਲ ਵੀ ਜਿਹੜੇ ਦੇਸ਼ ਆਜ਼ਾਦੀ ਦੀਆਂ ਬੜੀਆਂ ਬੜੀਆਂ ਟਾਹਰਾਂ ਮਾਰਦੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਸੱਤਰ ਪਰਸੈਂਟ ਆਬਾਦੀ ਅੱਜ ਵੀ ਪਿੰਡਾਂ ਵਿੱਚ ਰਹਿੰਦੀ ਆ, ਜਿਨ੍ਹਾਂ ਨੂੰ ਰੋਟੀ ਲੋੜ ਅਨੁਸਾਰ ਰੋਟੀ ਵਾਸਤੇ ਵੀ ਬਹੁਤ ਵੱਡਾ ਸੰਘਰਸ਼ ਕਰਨਾ ਪੈਂਦਾ ਵਾ। ਉਸੇ ਸੰਘਰਸ਼ ਦੇ ਤਹਿਤ ਅੱਜ ਅਸੀਂ ਲਗਭਗ ਇੱਥੇ ਚਾ ਸਮਾਂ ਹੋ ਚੱਲਿਆ ਇੱਥੇ ਧਰਨਾ ਲੱਗਾ ਵਾ। ਇਸ ਤੋਂ ਪਹਿਲਾਂ ਵੀ ਆਪਾਂ ਸਵਾ ਸਾਲ ਤੋਂ ਵੱਧ ਦਾ ਸਮਾਂ ਜਿਹੜਾ ਅਸੀਂ ਦਿੱਲੀ ਲਾ ਕੇ ਆਏ ਆ, ਪਰ ਆਜ਼ਾਦੀ ਵਾਲੀ ਗੱਲ ਸਾਨੂੰ ਕੋਈ ਜਾਪਦੀ ਨਹੀਂ ਆ। ਜਿਹੜੀਆਂ ਸਰਕਾਰਾਂ ਬਣਦੀਆਂ ਲਗਭਗ ਉਹ ਡਿਕਟੇਟਰੀ ਵਾਲਾ ਅਖਤਿਆਰ ਹੀ ਅਪਣਾਉਂਦੀਆਂ ਵਾ। ਉਹਨਾਂ ਨੇ ਅੱਜ ਤੱਕ ਕੋਈ ਵੀ ਲੋਕ ਹਿੱਤ ਕਾਨੂੰਨ ਜਾਂ ਲੋਕ ਹਿੱਤ ਕੋਈ ਕੰਮ ਨਹੀਂ ਕੀਤਾ ਜਿਹਦੇ ਨਾਲ ਲੋਕਾਂ ਦੀ ਪੂਰਤੀ ਹੋ ਸਕੇ। ਅਸੀਂ ਲੋਕਾਂ ਨੂੰ ਵੀ ਜਾਗਰੂਕ ਕਰਨਾ ਚਾਹੁੰਦੇ ਵੀ ਜਿਹੜੇ ਪਿੰਡਾਂ ਵੀ ਸਾਡੇ ਬੈਠੇ ਆ, ਹਜੇ ਆਪਣੀ ਮੁਕੰਮਲ ਆਜ਼ਾਦੀ ਨਹੀਂ ਮਿਲੀ ਆਪਾਂ ਨੂੰ, ਜੋ ਆਪਾਂ ਕਰਦੇ ਉਹਦੇ ਵਾਸਤੇ ਮੁਕੰਮਲ ਆਜ਼ਾਦੀ ਮਿਲੀ ਨਹੀਂ ਆ। ਆਓ ਤਗੜੇ ਹੋ ਕੇ ਇੱਕ ਵੱਡਾ ਹੰਭਲਾ ਮਾਰੀਏ। ਤੁਹਾਨੂੰ ਪਤਾ ਹੀ ਆਪਾਂ ਪਿੱਛੇ ਜਿਹੜਾ ਸੰਘਰਸ਼ ਕੀਤਾ ਵਾ, ਮੋਦੀ ਨੂੰ ਬੜੀ ਵੱਡੀ ਸੱਟ ਵੱਜੀ ਆ, ਪਰ ਉਹਦੇ ਨਾਲ ਹੱਲ ਨਹੀਂ ਹੁੰਦਾ। ਹਜੇ ਹੋਰ ਆਪਾਂ ਨੂੰ ਤਗੜੇ ਹੋ ਕੇ ਵੱਡਾ ਇਕੱਠ ਕਰਕੇ ਇਹਦੇ ਖਿਲਾਫ ਆਪਾਂ ਨੂੰ ਲੜਾਈ ਲੜਨੀ ਪੈਣੀ ਆ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਜੀ। ਰਜਾ।
ਅਸੀਂ ਇਸ ਟਾਈਮ ਮੌਜੂਦ ਹਾਂ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਇੱਕੀ ਜੂਨ ਹੋ ਚੱਲੀ ਏ। ਖਨੌਰੀ ਬਾਰਡਰ ਤੇ ਜਿਹੜਾ ਮੋਰਚਾ ਅੱਜ ਇੱਕ ਸੌ ਇਕੱਤੀਆਂ ਦਿਨਾਂ ਦੇ ਵਿੱਚ ਪਹੁੰਚ ਚੁੱਕਾ ਏ। ਅਸੀਂ ਬਾਬਾ ਦਰਸ਼ਨ ਸਿੰਘ ਜੀ ਮੰਡੀ ਵਾਲਿਆਂ ਨਾਲ ਗੱਲਬਾਤ ਕਰਨ ਲੱਗੇ ਹਾਂ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਚੜ੍ਹਦੀਆਂ ਕਲਾ 'ਚ ਰਹਿ ਜਾਣਾ, ਪਹਿਰਾ ਚੜ੍ਹਦੀਆਂ ਕਲਾ 'ਚ, ਕਿਉਂਕਿ ਸਾਡੇ ਗੁਰੂ ਦਾ ਸਾਡੇ ਸਿਰ 'ਤੇ ਹੱਥ ਆ ਮਗਰੋਂ, ਤੇ ਡੋਲਣ ਵਾਲਾ ਤਾਂ ਹੈ ਹੀ ਨਹੀਂ ਇਹ ਪਹਿਰਾ, ਇਹ ਫੌਜਾਂ ਤੇ ਜਿੱਤ ਕੇ ਚੱਲਾਂਗੇ, ਜਿੱਤ ਕੇ। ਤੇ ਜਿਹੜੇ ਪਿੰਡੀ ਬਸੇ ਨਗਰਾਂ 'ਚ ਬੈਠੇ ਨੇ, ਉਹਨਾਂ ਅੱਗੇ ਬੇਨਤੀ ਆ ਕਿ ਥੋੜ੍ਹੀ ਘਣੀ ਸ਼ਰਮ ਕਰੀਏ, ਆਪਾਂ ਸਾਰੇ ਰਲ ਮਿਲ ਕੇ ਮੋਰਚਾ ਜਿੱਤਣਾ ਤੇ ਇੱਥੇ ਆਣ ਕੇ ਹਾਜ਼ਰੀਆਂ ਭਰੀਏ ਤੇ ਮੋਰਚੇ ਨੂੰ ਜਿੱਤੀਏ, ਤੇ ਫੇਰ ਆਪਣੀ ਗੱਲ ਸੂਤਰ ਆਉਣੀ ਆ ਖਾਲਸੇ ਦਾ, ਫਿਰ ਫਿਰ ਪਤਾ ਲੱਗਣਾ ਵੀ ਖਾਲਸਾ ਖਾਲਸਾ ਹੀ ਆ, ਤੇ ਖਾਲਸਾ ਕਦੇ ਹਾਰਿਆ ਨਹੀਂ, ਖਾਲਸਾ ਜਿੱਤ ਕੇ ਜਾਂਦਾ ਤੇ ਆਪਾਂ ਜਿੱਤ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣਾ ਮੋਰਚਾ ਜਿਹੜਾ ਹੈ ਅੱਜ ਇੱਕ ਸੌ ਤੇ ਇਕੱਤੀਆਂ ਦਿਨਾਂ ਦੇ ਵਿੱਚ ਪਹੁੰਚ ਚੁੱਕਾ ਹੈ। ਸਰਕਾਰ ਇੰਨੀ ਕੁ ਢੀਠ ਹੋ ਚੁੱਕੀ ਆ ਕਿ ਉਹ ਅਜੇ ਵੀ ਟੱਸ ਤੋਂ ਮੱਸ ਨਹੀਂ ਹੋ ਰਹੀ।
ਕਿਉਂਕਿ ਇਹ ਜਿਹੜੀਆਂ ਸਰਕਾਰਾਂ ਹੁੰਦੀਆਂ ਐ, ਇਹ ਨੇਤਰਾਂ ਤੋਂ ਅੰਨੀਆਂ ਹੁੰਦੀਆਂ ਅਤੇ ਕੰਨਾਂ ਤੋਂ ਬੋਲੀਆਂ ਹੁੰਦੀਆਂ ਐ। ਅਤੇ ਦੂਸਰੇ ਪਾਸੇ ਜੇ ਅਸੀਂ ਆਪਦੇ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਗੁਰਬਾਣੀ ਨੂੰ ਸੁਣੀਏ, ਜੋ ਸਾਨੂੰ ਸਾਡੇ ਸਿੱਖ ਪੰਥ ਖਾਲਸੇ ਨੂੰ ਵਿਰਾਸਤਾਂ ਬਖਸ਼ ਕੇ ਗਏ ਆ। ਹਜ਼ੂਰ ਸਾਹਿਬ ਪਾਤਸ਼ਾਹ ਨੇ ਬਵੰਜਾ ਹੁਕਮਨਾਮੇ ਬਖਸ਼ੇ ਆ ਖਾਲਸੇ ਨੂੰ, ਅਤੇ ਉਹਨਾਂ ਦੇ ਵਿੱਚ ਫਰਮਾਨ ਆ, ਮਾਇਆ ਧਾਰੀ ਆ ਤੰਨਾ ਬੋਲਾ, ਸ਼ਬਦ ਨਾ ਸੁਣੇ ਰਾਮ ਘਚੋਲਾ। ਇਹ ਜਿਹੜੀਆਂ ਸਰਕਾਰਾਂ ਨੇ, ਇਹ ਗੁਰੂ ਪਾਤਸ਼ਾਹ ਦੇ ਨਾਲ ਵੀ ਘਚੋਲੇ ਮਾਰਨ ਨੂੰ ਫਿਰਦੀਆਂ ਐ ਅਤੇ ਪਿੱਛੋਂ ਮਾਰਦੀਆਂ ਆਈਆਂ ਨੇ। ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਤਵੀ 'ਤੇ ਬਹਾਇਆ, ਕੋਈ ਉਹਦੇ ਵਿੱਚ ਪਾਤਸ਼ਾਹ ਦਾ ਨਹੀਂ ਸੀ ਰੋਲ, ਅਤੇ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਲੀ ਦੀ ਚੌਂਕ ਅੰਦਰ ਸ਼ਹੀਦ ਕੀਤਾ ਗਿਆ। ਕਿਉਂਕਿ ਜਿਹੜੀ ਸਾਡੀ ਵਿਰਾਸਤ ਹੈ, ਇਹ ਖਾਲਸੇ ਦੀ ਇਹੋ ਜਿਹੀ ਵਿਰਾਸਤ ਆ, ਇਹੋ ਜਿਹਾ ਹਿਰਦਾ ਹੈ, ਇਹ ਗਰੀਬ ਵਾਸਤੇ ਉੱਠ ਕੇ ਖਲੋ ਜਾਂਦਾ ਹੈ। ਕਿਉਂਕਿ ਅੱਜ ਅਸੀਂ ਇੱਕ ਸੌ ਇਕੱਤੀਆਂ ਦਿਨਾਂ ਦੇ ਵਿੱਚ ਖਨੌਰੀ ਬਾਰਡਰ 'ਤੇ ਮੋਰਚਾ ਲਾ ਕੇ ਬੈਠੇ ਹਾਂ, ਪਰ ਸਰਕਾਰ ਨੇ ਅਜੇ ਤਾਈਂ ਕੋਈ ਵੀ ਗੱਲ ਇਹਨਾਂ ਦੇ ਨਾਲ ਬਹਿ ਕੇ, ਚਾਹੇ ਕੋਈ ਮੀਟਿੰਗ ਕਰਨ ਦੇ ਨਾਲ ਵਿੱਚ ਨਹੀਂ ਕਾਮਯਾਬ ਹੋਈ। ਮੈਂ ਇੰਨੀਆਂ ਕੁ ਬੇਨਤੀਆਂ ਦੇ ਨਾਲ ਧੰਨਵਾਦ ਕਰਦਾ ਹਾਂ ਇਹਨਾਂ ਪੱਤਰਕਾਰਾਂ ਦਾ, ਔਰ ਜਿਹੜੇ ਆਗੂ ਹੈ ਸਾਡੇ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ, ਇਹਨਾਂ ਦਾ ਧੰਨਵਾਦ ਕਰਦਾ ਹਾਂ। ਬਹੁਤ ਆਗੂ ਆ ਕਿ ਜਿਨ੍ਹਾਂ ਨੇ ਇਹ ਜ਼ਿੰਮੇਵਾਰੀਆਂ ਲਈਆਂ ਹੈ ਅਤੇ ਇਹਨਾਂ ਜ਼ਿੰਮੇਵਾਰੀਆਂ ਨੂੰ ਨਿਭਾ ਰਹੇ ਨੇ। ਸਾਡੇ ਕੋਲ ਖਲੋਤੇ ਮਹਾਂਪੁਰਸ਼ ਬਾਬਾ ਦਰਸ਼ਨ ਸਿੰਘ ਜੀ ਮਾਣੇਕਿਆਂ ਵਾਲੇ, ਦਾਸੂਵਾਲ ਵਾਲੇ, ਦਾਸੂਵਾਲ ਮੰਡੀ, ਬਹੁਤ ਵੱਡੀ ਸੇਵਾ ਕੀਤੀ ਆ, ਜਲ ਪਾਣੀ ਦੀ ਸੇਵਾ ਕੀਤੀ ਆ। ਇੰਨੇ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਉਹ ਮੈਸੇਜ, ਅੱਜ ਦਾ ਮੈਸੇਜ ਇੱਕੀ ਜੂਨ ਦਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਸਾਡੇ ਜ਼ਿਲ੍ਹੇ ਪੰਜ, ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਜਲੰਧਰ ਤੇ ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪ੍ਰਧਾਨ ਜੀ ਦਾ ਅਸੀਂ ਬਹੁਤ ਹੀ ਮੈਸੇਜ ਆ ਰਿਹਾ ਹੈ, ਕਿਉਂਕਿ ਜਿਹੜੀਆਂ ਪਿੱਛੇ ਜਥੇਬੰਦੀਆਂ ਸਾਰੀਆਂ ਚਟਾਨ ਵਾਂਗ ਖੜੀਆਂ ਏ, ਆਪੋ ਆਪਣੀਆਂ ਸਿਫਤਾਂ ਦੇ ਵਿੱਚ ਆ ਰਹੇ ਤੇ ਖਨੌਰੀ ਬਾਰਡਰ ਤੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਵੀਰ ਇੱਥੇ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਇੱਕੀ ਜੂਨ ਹੋ ਚੁੱਕੀ ਏ ਡਟੇ ਖੜੇ ਮੋਰਚਿਆਂ ਦੇ ਵਿੱਚ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਵੀ ਨਾਲ ਖੜੀ ਏ, ਬਜ਼ੁਰਗ ਵੀ ਖੜੇ, ਬਾਬਾ ਜੀ ਨੇ ਨਾਲ ਖੜੇ, ਸਤਿਕਾਰਯੋਗ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਨੌਰੀ ਬਾਰਡਰ ਤੇ ਮਿਤੀ ਬਾਈ ਛੇ ਦੋ ਹਜ਼ਾਰ ਚੌਵੀ ਨੂੰ ਰੋਜ਼ਾਨਾ ਦੀ ਤਰ੍ਹਾਂ ਦਸ ਤੋਂ ਗਿਆਰਾਂ ਵਜੇ ਤੱਕ ਦੀ ਜਿਹੜੀ ਦੋ ਫੋਰਮਾਂ ਦੀ ਮੀਟਿੰਗ ਹੁੰਦੀ ਆ, ਉਹਦੇ ਸੰਬੰਧ ਦੇ ਵਿੱਚ ਵੱਖ-ਵੱਖ ਚਰਚਾਵਾਂ ਨੂੰ ਲੈ ਕੇ ਦੋਵੇਂ ਫੋਰਮਾਂ ਦੇ ਆਗੂਆਂ ਵੱਲੋਂ ਮੀਟਿੰਗਾਂ ਜਿਹਦੇ ਜਿਹੜੀ ਇੱਥੇ ਸਾਡੇ ਬਾਰਡਰ ਦੀ ਪ੍ਰਬੰਧਕੀ ਕਮੇਟੀ ਬਣਾਈ ਹੋਈ ਆ, ਉਹਦੇ ਵਿੱਚ ਵੱਖ-ਵੱਖ ਵਿਚਾਰਾਂ ਕੀਤੀਆਂ ਜਾਂਦੇ ਨੇ। ਅੱਜ ਸਾਡੇ ਨਾਲ ਕ੍ਰਾਂਤੀਕਾਰੀ ਪੰਜਾਬ ਦੇ ਸੂਬਾ ਆਗੂ ਸਲਵਿੰਦਰ ਸਿੰਘ ਜੀ ਆਏ ਹੋਏ ਨੇ। ਇਹਨਾਂ ਨੂੰ ਪੁੱਛਾਂਗੇ ਵੀ ਕੀ ਆਪਣੀ ਮੋਰਚੇ ਦੀ ਰਣਨੀਤੀ ਆ ਪਿਛਲੀਆਂ ਜਾਂ ਅੱਗੇ ਆਉਣ ਵਾਲੀ। ਦੱਸੋ ਪ੍ਰਧਾਨ ਜੀ, ਕੀ ਵਿਚਾਰ ਨੇ ਜੀ ਅੱਗੇ?
ਮੈਂ ਸਵਿੰਦਰਪਾਲ ਸਿੰਘ ਮੁੱਲਵਾਲੀ। ਪਿਛਲੇ ਸਮੇਂ ਦੌਰਾਨ ਜਿਹੜਾ ਸਾਰੇ ਭਾਰਤ ਅੰਦਰ ਸਾਰੇ ਭਾਰਤ ਦੇ ਲੋਕਾਂ ਨੇ, ਖਾਸ ਕਰਕੇ ਪੰਜਾਬ ਦੇ ਸੰਘਰਸ਼ ਕਰਦੇ ਲੋਕਾਂ ਨੇ, ਜਿਹੜੀ ਭਾਰਤ ਸਰਕਾਰ ਦੀ ਸਰਕਾਰ ਜਿਹੜੀ ਫੌੜੀ ਤੇ ਕਰਤੀ ਹੈ, ਜਾਂ ਐਂ ਕਹਿ ਲਈਏ ਕਿ ਜਿਹੜਾ ਦੰਦਨਾਂ ਦਾ ਕਰਦਾ ਫਿਰਦਾ ਸੀ ਉਹ ਪਿੱਛੇ ਹਟਿਆ ਵਾ, ਇਹ ਬਹੁਤ ਤਗੜੀ ਗੱਲ ਹੈ। ਮੈਂ ਇਸ ਦੀ ਸਾਰੇ ਭਾਰਤ ਦੇ ਲੋਕਾਂ ਨੂੰ, ਖਾਸ ਕਰਕੇ ਕਿਸਾਨ ਘੋਲ ਨੂੰ ਉਹ ਵਧਾਈ ਦਿੰਦਾ, ਕਿਉਂਕਿ ਰਾਜਸਥਾਨ 'ਚ ਘੋਲ ਸੀ, ਪੰਜਾਬ 'ਚ, ਹਰਿਆਣੇ 'ਚ, ਯੂਪੀ 'ਚ ਘੋਲ ਸੀ, ਉੱਥੋਂ ਹੀ ਹਰਾਇਆ ਇਹਨਾਂ ਨੂੰ। ਦੂਸਰੀ ਗੱਲ ਸੀ ਕਿ ਜਿਸ ਤਰੀਕੇ ਨਾਲ ਦੋਵਾਂ ਮੋਰਚਿਆਂ ਦੇ ਆਗੂ ਸਾਰੇ ਭਾਰਤ ਪੱਧਰ 'ਤੇ ਅੱਜ ਵੱਖ-ਵੱਖ ਸਟੇਟਾਂ 'ਚ ਜਾ ਰਹੇ ਨੇ ਕਿ ਘੋਲ ਨੂੰ ਕਿਵੇਂ ਹੋਰ ਤਗੜਾ ਕਰੀਏ। ਇਹ ਘੋਲ ਨੂੰ ਤਗੜਾ ਕਰਨ ਵਾਸਤੇ ਅਸੀਂ ਬਹੁਤ ਸਾਰੀਆਂ ਸਟੇਟਾਂ 'ਚ ਸਾਡੇ ਡੱਲੇਵਾਲ ਜੀ ਸਾਹਿਬ ਦੀ ਅਗਵਾਈ 'ਚ, ਪੰਧੇਰ ਦੀ ਅਗਵਾਈ 'ਚ ਜਾਂ ਹੋਰਨਾਂ ਸਾਥੀਆਂ ਦੀ ਅਗਵਾਈ ਵਿੱਚ ਸਾਰੇ ਭਾਰਤ ਅੰਦਰ ਮਤਲਬ ਸਾਡੀ ਤਾਕਤ ਗਈ ਹੈ ਅਤੇ ਮੋਰਚਾ ਤਗੜਾ ਹੋਊਗਾ। ਤੀਸਰੀ ਗੱਲ ਹੈ, ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ, ਕਿਸਾਨਾਂ ਨੂੰ ਸੱਦਾ ਦਿੰਦਾ ਤੁਹਾਡੇ ਮਾਧਿਅਮ ਰਾਹੀਂ, ਭਾਈ ਕਿਸਾਨ ਵੀਰਿਓ, ਭਾਵੇਂ ਝੋਨਾ ਲੱਗ ਰਿਹਾ, ਕਣਕ ਵੱਢ ਲਈ ਅਸੀਂ, ਮੇਰੀ ਬੇਨਤੀ ਹੈ ਕਿ ਜੇ ਮੋਰਚੇ ਨੂੰ ਅਸੀਂ ਜਿੰਨਾ ਤਗੜਾ ਕਰ ਲਿਆ ਅੱਜ, ਜਿੱਥੇ ਅਸੀਂ ਇਹ ਸਮਝਦੇ ਹਾਂ ਕਿ ਜਿੰਨਾ ਹੀ ਮੋਰਚੇ ਨੂੰ ਤਗੜਾ ਕਰ ਲਿਆ, ਮੋਰਚਾ ਓਡੀ ਛੇਤੀ ਮਤਲਬ ਸਾਡਾ ਅੱਜ ਜਿੱਤ ਵੱਲ ਵੱਧ ਰਿਹਾ। ਬੇਸ਼ੱਕ ਕੱਲ੍ਹ ਪਰਸੋਂ ਦੀ ਪ੍ਰੈਸ 'ਚ ਭਾਰਤ ਸਰਕਾਰ ਨੇ ਸੋਲਾਂ ਮਤਲਬ ਫਸਲਾਂ ਦੇ ਉੱਤੇ ਐਮ ਐਸ ਪੀ ਕਾਗਜ਼ਾਂ 'ਚ ਦੇ ਦਿੱਤੀ ਹੈ। ਉਹ ਐਮ ਐਸ ਪੀ ਜਿਹੜੀ ਹੈ ਉਹ ਅਸਲ ਕਾਗਜ਼ਾਂ 'ਚ ਨਹੀਂ, ਰਜਿਸਟਰ ਅਸੀਂ ਲਿਖਤੀ ਲੈਣਾ ਚਾਹੁੰਦੇ ਹਾਂ ਭਾਰਤ ਸਰਕਾਰ ਕੋਲੋਂ, ਚਾਹੇ ਕੁਝ ਵੀ ਦੇ ਰਹੇ ਨੇ, ਮਤਲਬ ਚੌਲਾਂ 'ਤੇ ਭਾਵੇਂ ਉਹਨਾਂ ਨੇ ਝੋਨੇ 'ਤੇ ਕੱਟ ਦਿੱਤੀ ਹੈ, ਪਰ ਅਸੀਂ ਉਹਨੂੰ ਮਾਨਤਾ ਤਾਂ ਨਹੀਂ ਦਿੱਤੀ, ਪਰ ਅਸੀਂ ਕਹਿੰਦੇ ਹਾਂ ਉਹਨੂੰ ਲਿਖਤੀ ਕਰਕੇ ਦਿੱਤਾ ਜਾਵੇ। ਜੇ ਭਾਰਤ ਸਰਕਾਰ ਅਜੇ ਵੀ ਇਸ ਗੱਲ ਦੀ ਸਾਡੀ ਦੀ ਘੋਲ ਦੀ ਤਾਕਤ ਨੂੰ ਨਹੀਂ ਮੰਨਦੀ, ਇਹ ਅਫਸੋਸ ਹੈ। ਜਿਹੜੀ ਸਾਡੀ ਲੀਡਰਸ਼ਿਪ ਨੇ ਕਿਹਾ ਕਿ ਅਸੀਂ ਕੁੱਲ ਐਮ ਪੀਆਂ ਨੂੰ ਮੰਗ ਪੱਤਰ ਦਾਂਗੇ, ਇਹ ਵੀ ਬਹੁਤ ਵਧੀਆ ਗੱਲ ਆ, ਮੰਗ ਪੱਤਰ ਦੇਣੇ ਚਾਹੀਦੇ ਨੇ। ਉਹ ਮੰਗ ਪੱਤਰ ਪਹਿਲਾਂ ਸਾਰਿਆਂ 'ਤੇ ਗਏ ਵੀ ਨੇ, ਭਾਰਤ ਸਰਕਾਰ ਦੀ ਵਿਰੋਧੀ ਧਿਰ ਨੇ ਸਾਰੀ ਨੇ ਸਾਡੇ ਏਜੰਡੇ ਨੂੰ ਚੁੱਕਿਆ ਵੀ ਹੈ ਕਿ ਸਵਾਮੀਨਾਥਨ ਦੀ ਗੱਲ ਨੂੰ ਚੁੱਕੀ ਹੈ, ਐਮ ਐਸ ਪੀ ਦੀ ਗੱਲ ਚੁੱਕੀ ਹੈ।
ਬੀਮਾ ਕਰਨ ਵਾਲੀ ਗੱਲ ਚੁੱਕੀ ਹੈ, ਬਿਜਲੀ ਦੀ ਬਿੱਲ ਟਵੰਟੀ ਟਵੰਟੀ ਬਿੱਲ 'ਚ ਗੱਲ ਚੁੱਕੀ ਹੈ। ਇਸ ਕਰਕੇ ਭਰਾਓ, ਮੈਂ ਬਹੁਤੀ ਦੂਰ ਨਾ ਜਾਂਦਾ ਹੋਇਆ, ਸਾਰੇ ਪੰਜਾਬ ਦੇ, ਭਾਰਤ ਦੇ ਕਿਸਾਨਾਂ ਨੂੰ, ਹਰਿਆਣੇ ਦੇ ਕਿਸਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਿੱਥੇ ਮੋਰਚਾ ਲੱਗਾ ਉਸ ਮੋਰਚੇ 'ਚ ਵੱਧ ਤੋਂ ਵੱਧ ਤਾਕਤ ਭੇਜੋ ਤਾਂ ਕਿ ਮੋਰਚਾ ਜਿੱਤ ਵੱਲ ਅੱਗੇ ਵਧ ਰਿਹਾ, ਉਹਨੂੰ ਫੌਰੀ ਤੌਰ 'ਤੇ ਜਿੱਤਿਆ ਜਾਏ। ਇੰਨਾ ਕੁਝ ਕਹਿੰਦਾ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਨੇ ਦੱਸਿਆ ਤੇ ਸਾਡੇ ਜਥੇਬੰਦੀ ਬੀਕੇਯੂ ਆਜ਼ਾਦ ਵੱਲੋਂ ਵੀ ਹਰ ਰੋਜ਼ ਦੀ ਤਰ੍ਹਾਂ ਮਤਲਬ ਜਿਵੇਂ ਅਸੀਂ ਹਫ਼ਤਾਵਾਰੀ ਲਾਈਆਂ ਹੋਈਆਂ ਨੇ ਡਿਊਟੀਆਂ ਬੀਬੀਆਂ ਦੀਆਂ, ਔਰਤਾਂ ਦੀਆਂ, ਇਸ ਕਰਕੇ ਜਿਹੜੀ ਸਾਡੀ ਹੁਣ ਅਠਾਈ ਉਨੱਤੀ ਤਰੀਕ ਦੀ ਬੀਬੀਆਂ ਦੀ ਗਿਣਤੀ ਹੈ ਉਹ ਸ਼ੰਭੂ ਬਾਰਡਰ 'ਤੇ ਜਾ ਰਹੀ ਹੈ ਅਤੇ ਜਿਹੜੀ ਪੱਚੀ ਤਰੀਕ ਦੀ ਮ ਦਿਨ ਮੰਗਲਵਾਰ ਨੂੰ ਪਾਤੜਾਂ ਬੁਲਾ ਕੇ ਸਾਰੀਆਂ ਬੀਬੀਆਂ ਦਾ ਜਥੇ ਨੇ ਜਿਹੜੇ ਇਹ ਖਨੌਰੀ ਬਾਰਡਰ 'ਤੇ ਆਉਣਗੇ। ਹੁਣ ਸਾਡੇ ਨਾਲ ਬੀਕੇਯੂ ਆਜ਼ਾਦ ਦੇ ਬਲਾਕ ਆਗੂ ਰਾਜ ਸਿੰਘ ਜੀ ਥੇੜੀ, ਇਹ ਦੱਸੋ ਜੀ ਪ੍ਰਧਾਨ ਜੀ।
ਕਿਉਂਕਿ ਮੋਰਚਾ ਤੇਰ੍ਹਾਂ ਫਰਵਰੀ ਤੋਂ ਲੱਗਾ ਹੋਇਆ। ਬਹੁਤੇ ਲੋਕਾਂ ਨੂੰ ਲੱਗਦਾ ਕਿ ਮੋਰਚਾ ਲੰਮਾ ਹੋ ਗਿਆ ਜੀ, ਸਰਕਾਰ ਵੇਸਲੀ ਬੈਠੀ ਹੈ, ਸੁਣਦੇ ਨਹੀਂ। ਸਰਕਾਰ 'ਤੇ ਮੋਰਚੇ ਦਾ ਪੂਰਾ ਪ੍ਰੈਸ਼ਰ ਬਣਿਆ ਹੋਇਆ, ਸਰਕਾਰ ਗੋਡੇ ਪਰਨੇ ਹੋਏ ਪਈ ਹੈ। ਜਿਹੜੀ ਸਰਕਾਰ ਮੋਦੀ ਮੋਦੀ ਕਰਦੇ ਸੀ, ਉਹ ਐਨ ਡੀ ਦੀ ਹੋ ਕੇ ਉਹ ਲੰਗੜੀ ਸਰਕਾਰ ਹੈ ਅੱਜ ਕੱਲ੍ਹ, ਕਿਉਂਕਿ ਫੌੜੀਆਂ 'ਤੇ ਹੈ, ਕਿਸੇ ਦੇ ਆਸਰੇ ਚੱਲ ਰਹੀ ਹੈ। ਅਤੇ ਮੋਰਚਾ ਬੇਸ਼ੱਕ ਸਾਡੇ ਕੰਮਾਂ ਦਾ ਟਾਈਮ ਹੈ, ਸਾਉਣੀ ਦੀ ਫਸਲ ਦੀ ਬਿਜਾਈ ਹੈ, ਫਿਰ ਵੀ ਅਸੀਂ ਵਿਉਂਤਬੰਦੀ ਨਾਲ ਹਫ਼ਤਾਵਾਰੀ ਕਰਕੇ, ਕਿਉਂਕਿ ਕੰਮ ਦੇ ਟਾਈਮ 'ਚ ਕਿਸਾਨ ਵੀਰਾਂ ਦਾ ਟਾਈਮ ਘੱਟ ਹੁੰਦਾ ਹੈ, ਅਤੇ ਉਹਨਾਂ ਦਿਨਾਂ ਦੇ ਵਿੱਚ ਅਸੀਂ ਕਿਸਾਨ ਬੀਬੀਆਂ ਨੂੰ ਉਤਸ਼ਾਹਿਤ ਕੀਤਾ ਕਿ ਓਨੇ ਦਿਨ ਤੁਸੀਂ ਸਾਡੇ ਮੋਰਚੇ ਦੇ ਵਿੱਚ ਹਾਜ਼ਰੀ ਭਰ ਕੇ ਮੋਰਚੇ ਦੀ ਵਿਉਂਤਬੰਦੀ ਦੇ ਮੁਤਾਬਕ ਉਹਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਅੱਗੇ ਲਿਜਾਣਾ, ਮੋਰਚੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਕਮੀ ਨਹੀਂ ਆਉਣ ਦੇਣੀ। ਸੋ ਉਸੇ ਵਿਉਂਤਬੰਦੀ ਦੇ ਤਹਿਤ ਅਸੀਂ ਆਪਣੇ ਬਲਾਕਾਂ ਵੱਲੋਂ, ਪਾਤੜਾਂ ਅਤੇ ਮੂਨਕ ਬਲਾਕ ਵੱਲੋਂ ਇੱਕ ਦਿਨ ਹਫ਼ਤੇ ਦੇ ਵਿੱਚ ਰੱਖਿਆ ਕਿ ਬੀਬੀਆਂ ਇੱਥੇ ਜ਼ਰੂਰ ਪਹੁੰਚਣਗੀਆਂ। ਉਸੇ ਦੇ ਲੜੀ ਤਹਿਤ ਆਉਣ ਵਾਲੀ ਪੱਚੀ ਤਰੀਕ ਨੂੰ ਅਸੀਂ ਦੋਵਾਂ ਬਲਾਕਾਂ ਤੋਂ ਵੱਡੀ ਬੀ ਗਿਣਤੀ ਦੇ ਵਿੱਚ ਬੀਬੀਆਂ ਇੱਥੇ ਲੈ ਕੇ ਪਹੁੰਚਾਂਗੇ ਜੀ।
ਧੰਨਵਾਦ ਪ੍ਰਧਾਨ ਜੀ ਦਾ, ਜਿਹੜਾ ਕਿ ਆਪਾਂ ਨੂੰ ਅਗਲੇ ਪ੍ਰੋਗਰਾਮਾਂ ਬਾਰੇ ਵੀ ਤੇ ਆਪਣੇ ਸੂਬੇ ਦੇ ਆਗੂ ਦੋਵੇਂ ਫੋਰਮਾਂ ਦੇ ਵੱਲੋਂ ਜਿਹੜੇ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਰਹੇ ਨੇ ਉਹਨਾਂ ਬਾਰੇ ਦੱਸਿਆ। ਹੁਣ ਮੈਂ ਬੇਨਤੀ ਕਰਦਾ, ਸਾਡੇ ਨਾਲ ਨੇ ਸਿੱਧੂਪੁਰ ਜਥੇਬੰਦੀ ਦੇ ਸੰਗਰੂਰ ਜ਼ਿਲ੍ਹੇ ਤੋਂ ਸਰਜੀਤ ਸਿੰਘ ਜੀ, ਇਹ ਵੀ ਦੋ ਮਿੰਟ ਲਈ ਆਪਣੇ ਵਿਚਾਰ ਦੱਸਣਗੇ। ਹਾਂਜੀ ਪ੍ਰਧਾਨ ਜੀ।
ਜਿਹੜਾ ਅੱਜ ਦਾ ਲੋਕਾਂ ਦਾ ਇਸ ਬਾਰਡਰਾਂ ਦੇ ਉੱਤੇ ਆਉਣਾ ਹੈ, ਇਸ ਕਰਕੇ ਲੋਕ ਆਏ ਨੇ ਆਪਦੇ ਕਿੱਤੇ ਦੀ ਮੰਗ ਨੂੰ ਮਨਾਉਣ ਦੇ ਲਈ। ਮੰਗ ਵੀ ਉਹ ਹੈ ਜਿਹੜੀ ਸਰਕਾਰ ਨੇ ਕੁਝ ਸਮਾਂ ਪਹਿਲਾਂ ਮੰਗ ਲਿਆ, ਮੰਨ ਲਿਆ ਤੀ। ਜਾਂ ਦਿੱਲੀ ਦੀਆਂ ਨੀਤੀਆਂ, ਜਿਹੜੇ ਕਾਲੇ ਕਾਨੂੰਨਾਂ ਦੀਆਂ ਨੀਤੀਆਂ ਸਰਕਾਰ ਬਾਹਰੋਂ ਲੈ ਕੇ ਆਈ ਤੀ, ਉਹਦੀ ਲੜਾਈ ਲੜੀ ਕਿਸਾਨਾਂ ਨੇ ਇਕੱਠੇ ਹੋ ਕੇ ਦਿੱਲੀ ਦੇ ਵਿੱਚ। ਉਸ ਸਮੇਂ ਸਰਕਾਰ ਨੇ ਮੰਨਿਆ ਤੀ, ਕਿਸਾਨਾਂ ਨੇ ਵੀ ਸੋਚਿਆ ਵੀ ਚਲੋ ਕਾਲੇ ਕਾਨੂੰਨ ਤਾਂ ਵਾਪਸ ਕਰਾਉਣੇ ਹੀ ਕਰਾਉਣੇ ਨੇ, ਵੀ ਅੱਗੇ ਨੀਤੀ ਬਣਾਵੇ ਸਰਕਾਰ ਕਿੱਤੇ ਦੀ। ਕਿੱਤੇ ਦੀ ਨੀਤੀ ਦੇ ਸੰਬੰਧ ਦੇ ਵਿੱਚ ਐਮ ਐਸ ਪੀ ਮੰਗ ਕੀਤੀ ਲੋਕਾਂ ਨੇ ਵੀ ਸਾਡੀ ਐਮ ਐਸ ਪੀ ਜਿਹੜੀ ਦਿੱਤੀ ਜਾਵੇ ਲਿਖਤੀ ਰੂਪ ਦੇ ਵਿੱਚ, ਵੀ ਕਿਸਾਨ ਇਹਦੇ ਨਾਲ ਬਚ ਸਕਦਾ। ਅੱਜ ਪੰਜਾਬ ਬਰਬਾਦ ਹੋ ਰਿਹਾ, ਸਾਰਾ ਭਾਰਤ ਬਰਬਾਦ ਹੋ ਰਿਹਾ, ਬਾਹਰ ਨੂੰ ਲੋਕ ਭੱਜ ਰਹੇ ਨੇ ਮਹਿੰਗਾਈ ਦੇ ਕਾਰਨ। ਕਿਸਾਨ ਦੇ ਫਸਲ ਦੀ ਰੇਟ ਨਹੀਂ, ਜਿਹੜੇ ਹੋਰ ਰੇਟ ਨੇ ਉਹ ਬਹੁਤ ਅੱਗੇ ਚਲੇ ਗਏ। ਇਸ ਕਰਕੇ ਸਰਕਾਰ ਨੇ ਕਹੀ ਜੀ ਚੁੱਪ ਵੱਟ ਰੱਖੀ ਹੈ, ਜਿਵੇਂ ਕਹਿ ਲਈਏ ਵੀ ਡਿਕਟੇਟਰ ਬਣੇ ਹੋਏ ਨੇ, ਵੀ ਕਿਸਾਨ ਚਲੇ ਜਾਣਗੇ ਖਾਨੀ ਛੱਡ ਕੇ ਜਿਹੜੇ ਬੈਠੇ ਨੇ, ਵੀ ਕਿੰਨਾ ਕੁ ਚਿਰ ਬੈਠ ਜਾਣਗੇ। ਪਰ ਮਜਬੂਰੀ ਹੁੰਦੀ ਹੈ ਕਿਸੇ ਦੀ, ਸਰਕਾਰ ਇਸ ਗੱਲ ਦੇ ਭੁਲੇਖੇ ਦੇ ਵਿੱਚ ਹੈ। ਜਦ ਕਿਸੇ ਦੀ ਮਜਬੂਰੀ ਬਣ ਜੇ, ਉਹ ਕਦੇ ਨਹੀਂ ਦੇਖਦਾ ਹੁੰਦਾ ਮਗਰਲਾ ਪਾਸਾ ਵੀ ਮਗਰ ਕੀ ਹੁੰਦਾ, ਮੂਹਰੇ ਜਾਣਾ ਹੁੰਦਾ ਉਹਨੇ ਵੀ ਜਿਹੜੀ ਮੰਗ ਨੂੰ ਲੈ ਕੇ ਅਸੀਂ ਆਏ ਹਾਂ, ਉਹ ਮੰਗ ਮਨਾਉਣ ਦੇ ਲਈ ਅਸੀਂ ਸਰਕਾਰ ਤੋਂ ਮਨਾਵਾਂਗੇ। ਸਰਕਾਰ ਨੂੰ ਮੰਨਣੀ ਪੈਣੀ ਹੈ। ਤਾਂ ਸਰਕਾਰ ਸਮਝੇ ਸੋਚੇ ਵੀ ਇਸ ਘੋਲ ਲੜਨ ਦੇ ਵਿੱਚ ਸਰਕਾਰ ਦੀਆਂ ਜਿਹੜੀਆਂ ਚੋਣਾਂ ਆਈਆਂ ਨੇ, ਉਹ ਚੋਣਾਂ ਦੇ ਵਿੱਚ ਸਰਕਾਰ ਦਾ ਵੱਡਾ ਨੁਕਸਾਨ ਵੀ ਹੋਇਆ। ਸਰਕਾਰ ਮੰਨੇ ਨਾ ਮੰਨੇ, ਗਾਂਹ ਵਾਲੇ ਸਮੇਂ ਦੇ ਵਿੱਚ ਸਰਕਾਰ ਦਾ ਨੁਕਸਾਨ ਵੱਡਾ ਹੋਣਾ, ਹੋਰ ਵੀ ਵੱਡਾ ਇਦੋਂ ਹੋਣਾ, ਪਰ ਸਰਕਾਰ ਨੂੰ ਮੰਨਣਾ ਵੀ ਪੈਣਾ। ਅਸੀਂ ਇਹ ਗੱਲ ਕਹਿੰਦੇ ਹਾਂ ਵੀ ਸਰਕਾਰ ਫਿਰ ਮੰਨੇ ਨਾ ਮੰਨੇ, ਜਦ ਲੋਕ ਇੰਨੇ ਬਾਗੀ ਹੋ ਜਾਣ ਸਰਕਾਰ ਕੋਲੋਂ, ਸਰਕਾਰ ਨੂੰ ਸਰਕਾਰ ਹੀ ਨਾ ਮੰਨਣ। ਠੀਕ ਹੈ, ਸਰਕਾਰਾਂ ਕਾਨੂੰਨ ਲਿਆਉਂਦੀਆਂ ਨੇ, ਪਰਜਾ ਮੰਨ ਲਏ ਤਾਂ। ਜੇ ਪਰਜਾ ਉਸ ਕਾਨੂੰਨਾਂ ਨੂੰ ਨਹੀਂ ਮੰਨਦੀ ਨਾ, ਤਾਂ ਸਰਕਾਰ ਸਮੇਂ ਮੁਤਾਬਕ ਮੈਂ ਕਹਿੰਦਾ ਵੀ ਉਸ ਗੱਲ 'ਤੇ ਗਲਤੀ ਕਰਦੀ ਹੈ। ਇੰਨਾ ਕਹਿੰਦਾ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।